ਚੰਡੀਗੜ੍ਹ ਨਗਰ ਨਿਗਮ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਨੂੰ ਤੋੜਨ ਦੇ ਨੋਟਿਸ ਖਿਲਾਫ ਸਖਤ ਐਕਸ਼ਨ ਲੈਣ ਲਈ ਤੀਹ ਜੂਨ ਨੂੰ ਚੰਡੀਗੜ੍ਹ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ ਨੇ ਸਮੂਹ ਸੰਗਤਾਂ ਅਤੇ ਸੰਤਾਂ ਮਹਾਂਪੁਰਸ਼ਾਂ ਨੂੰ ਸਮੇਂ ਸਿਰ ਮੀਟਿੰਗ ਵਿੱਚ ਪਹੁੰਚਣ ਦੀ ਅਪੀਲ ਕੀਤੀ। ਜੱਸੀ ਤੱਲਣ ਨੇ ਇੱਕ ਵੀਡੀਓ ਜਾਰੀ ਕਰ ਸਾਰਿਆਂ ਨੂੰ ਅਪੀਲ ਕੀਤੀ ਕਿ ਇਹ ਮੀਟਿੰਗ ਪੂਰੇ ਬਾਰਾਂ ਵਜੇ ਸ਼ੁਰੂ ਹੋਵੇਗੀ।
ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਸਾਥੀਓ, ਜਿਵੇਂ ਕਿ ਪਤਾ ਹੀ ਹੈ ਸਾਰਿਆਂ ਨੂੰ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਅਸੀਂ ਹਰ ਇੱਕ ਗਰੁੱਪ ਦੇ ਵਿੱਚ ਸਾਰਿਆਂ ਨੂੰ ਜਾਣੂ ਕਰਾਇਆ, ਹਰ ਇੱਕ ਜਥੇਬੰਦੀ ਨੂੰ ਵੀ ਚੰਡੀਗੜ੍ਹ ਦੇ ਵਿੱਚ, ਜੋ ਸਾਡੀ ਪੰਜਾਬ ਦੀ ਰਾਜਧਾਨੀ ਹੈ, ਉੱਥੇ ਵਿਕਾਸ ਨਗਰ ਮੌਲੀ ਦੇ ਵਿੱਚ ਜਾਗਰਣ ਜਿਹੜਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਜਿਹੜਾ ਉੱਨੀ ਸੌ ਨੜਿੰਨਵੇਂ ਦੇ ਵਿੱਚ ਜਿਹੜਾ ਬਣਿਆ ਸੀ, ਉਸ ਨੂੰ ਚੌਵੀ ਸਾਲ ਬਾਅਦ ਇੱਕ ਬੇਤੁਕੇ ਆਰਡਰ ਰਾਹੀਂ ਜਿਹੜਾ ਢਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਵਿੱਚ ਨੋਟੀਫਿਕੇਸ਼ਨ ਵੀ ਜਿਹੜੇ ਹੋਰ ਵੀ ਜਿਹੜੇ ਗੁਰੂ ਘਰ ਆ ਸਾਰਿਆਂ ਦੇ ਵਿੱਚ ਲਾਏ ਗਏ ਆ। ਤਕਰੀਬਨ ਉੱਥੇ ਜਾ ਕੇ ਪਤਾ ਚੱਲਿਆ ਵੀ ਚੰਡੀਗੜ੍ਹ ਦੇ ਵਿੱਚ ਸਾਢੇ ਚਾਰ ਸੌ ਤੋਂ ਉੱਪਰ ਸਥਾਨ ਹਨ, ਚਾਹੇ ਉਹ ਹਿੰਦੂ ਧਰਮ ਦੇ ਹੋਣ, ਚਾਹੇ ਉਹ ਸਿੱਖ ਸਮਾਜ ਦੇ ਹੋਣ, ਚਾਹੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਹੋਣ, ਚਾਹੇ ਬਾਬਾ ਸਾਹਿਬ ਦੇ ਨਾਂ ਤੇ ਹੋਣ, ਚਾਹੇ ਭਗਵਾਨ ਬਾਲੀ ਮਹਾਰਾਜ ਦੇ ਨਾਂ ਤੇ ਹੋਣ। ਸਾਢੇ ਚਾਰ ਸੌ ਤੋਂ ਉੱਪਰ ਜਿਹੜੇ ਆ ਉੱਥੇ ਅਸਥਾਨ ਬਣੇ ਆ। ਉਹਨਾਂ ਦੇ ਵਿੱਚੋਂ ਇੱਕ ਸੌ ਛੇ ਅਸਥਾਨਾਂ ਦੀ ਜਿਹੜੀ ਲਿਸਟ ਆ ਉਹ ਹਰ ਇੱਕ ਗੁਰੂ ਘਰ ਦੇ ਵਿੱਚ ਜਿਹੜੀ ਲਾਈ ਗਈ ਅਤੇ ਫਰਨੀਚਰ ਮਾਰਕੀਟ ਜਿਹੜੀ ਉੱਥੇ ਪੈਂਦੀ ਹੈ ਚੰਡੀਗੜ੍ਹ ਦੇ ਵਿੱਚ, ਉਹਨੂੰ ਢਾਉਣ ਦੇ ਵੀ ਆਰਡਰ ਸੀਗੇ, ਉਸ ਦੇ ਵਿੱਚ ਜਿਹੜੇ ਨਾਂ ਲਿਖੇ ਆ, ਹੋਰ ਵੀ ਜਿਹੜੇ ਅਸਥਾਨਾਂ ਦੇ ਨਾਂ ਲਿਖੇ ਆ। ਇਸ ਦੇ ਨਾਲ ਇੱਕ ਸੌ ਛੇ ਦੇ ਵਿੱਚੋਂ ਇੱਕੋ ਹੀ ਗੁਰੂ ਘਰ ਹੈ ਜਿਹੜਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਇੱਕੋ ਗੁਰੂ ਘਰ ਜਿਹੜਾ ਵਿਕਾਸ ਨਗਰ ਦੇ ਵਿੱਚ ਹੈ, ਉਹਦੇ ਨਾਂ ਜਿਹੜਾ ਆ ਉਹਦੇ ਲਿਸਟ ਵਿੱਚ ਸ਼ਾਮਲ ਕੀਤਾ ਗਿਆ ਅਤੇ ਉਹਦੇ ਨਾਲ ਜਿਹੜੇ ਸੱਤ ਜਿਹੜੇ ਆ ਭਗਵਾਨ ਬਾਲੀ ਮਹਾਰਾਜ ਦੇ ਮੰਦਿਰ ਜਿਹੜੇ ਆ ਉਹ ਲਿਸਟ ਦੇ ਵਿੱਚ ਸੱਤਾਂ ਦੇ ਜਿਹੜੇ ਨਾਮ ਲਿਖੇ ਗਏ ਸੀ। ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਉੱਥੇ ਜਾ ਕੇ ਇੱਕ ਉਸ ਪਿੰਡ ਦੀ ਕਮੇਟੀ ਜਿਹੜੀ ਆ ਉਹਨੂੰ ਇਕੱਠੇ ਕਰਕੇ ਇੱਕ ਵੀਡੀਓ ਪਾਈ ਸੀ, ਜਿਸ ਵਿੱਚ ਤੀਹ ਤਰੀਕ ਨੂੰ ਜੂਨ ਨੂੰ ਜਿਹੜਾ ਆ ਸਮਾਂ ਬਾਰਾਂ ਵਜੇ ਤਾਂ ਰੱਖਿਆ ਵੀ ਕਈਆਂ ਸਾਥੀਆਂ ਨੇ ਦੂਰੋਂ ਜ਼ਿਲ੍ਹਿਆਂ ਦੇ ਵਿੱਚੋਂ ਵੀ ਆਉਣਾ। ਸੋ ਪੂਰੇ ਬਾਰਾਂ ਵਜੇ ਜਿਹੜੀ ਮੀਟਿੰਗ ਆ ਉੱਥੇ ਜਿਹੜਾ ਆ ਵਿਕਾਸ ਨਗਰ ਗੁਰੂ ਘਰ ਦੇ ਵਿੱਚ ਸ਼ੁਰੂ ਕੀਤੀ ਜਾਊਗੀ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਪਾਂ ਸਾਰੇ ਇਕੱਠੇ ਹੋਈਏ। ਜਿਹੜੇ ਲੋਕ ਸਾਡੇ ਹੁਸ਼ਿਆਰਪੁਰ ਤੋਂ, ਕਪੂਰਥਲੇ ਤੋਂ, ਨਵੇਂ ਸ਼ਹਿਰ ਤੋਂ ਇੱਧਰੋਂ ਆਲੇ ਦੁਆਲੇ ਆ, ਉਹ ਇੱਧਰੋਂ ਜਿਹੜੀ ਆਉਣੇ ਆ ਉਹ ਆਪਾਂ ਚੱਕ ਹਕੀਮ ਗੁਰੂ ਘਰ ਸਾਡਾ ਫਗਵਾੜਾ ਰੋਡ ਦੇ ਉੱਪਰ ਠੀਕ ਅੱਠ ਵਜੇ, ਸਾਢੇ ਅੱਠ ਵਜੇ ਤੱਕ ਆਪਾਂ ਚੱਲ ਪੈਣਾ, ਕਿਉਂਕਿ ਜੇ ਆਪਾਂ ਜਲਦੀ ਚੱਲਾਂਗੇ ਸਾਰੇ ਸਾਥੀ ਇੱਥੇ ਪਹੁੰਚ ਜਾਣ। ਸੋ ਜੇਕਰ ਸਾਥੀ ਜਿਹੜੇ ਆ ਇੱਧਰੋਂ ਨਹੀਂ ਆਉਣਾ ਚਾਹੁੰਦੇ ਤਾਂ ਸਿੱਧੇ ਜਿਹੜੇ ਆ ਮੋਹਾਲੀ ਜਿਹੜਾ ਆ ਵੇਰਕਾ ਚੌਂਕ ਹੈ ਜਿੱਥੇ ਮੋਹਾਲੀ, ਉਹਦੇ ਨਾਲ ਅੱਧਾ ਕਿਲੋਮੀਟਰ ਕਿਲੋਮੀਟਰ ਤੇ ਦਾਣਾ ਮੰਡੀ ਆ। ਸੋ ਸਾਰੇ ਸਾਥੀ ਉੱਥੇ ਪਹੁੰਚਣ ਦਾਣਾ ਮੰਡੀ ਦੇ ਵਿੱਚ, ਤਾਂ ਜੋ ਉੱਥੋਂ ਇਕੱਠੇ ਹੋ ਗਏ ਆਪਾਂ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਚੱਲ ਕੇ ਬਾਰਾਂ ਵਜੇ ਪੂਰੇ ਜਿਹੜਾ ਆ ਵਿਕਾਸ ਨਗਰ ਜਿਹੜੇ ਆ ਗੁਰੂ ਘਰ ਦੇ ਵਿੱਚ ਪਹੁੰਚ ਸਕੀਏ। ਸੋ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਤਾਂ ਸਾਡੇ ਏਰੀਏ ਦੇ ਨਾਲ ਲੱਗਦੇ ਆ ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਚੱਕ ਹਕੀਮ ਗੁਰੂ ਘਰ ਦੇ ਵਿੱਚ ਅੱਠ ਵਜੇ ਪਹੁੰਚ ਜਾਣ ਅਤੇ ਉਸ ਤੋਂ ਬਾਅਦ ਜਿਹੜਾ ਮੋਹਾਲੀ ਦੇ ਵਿੱਚ ਵੇਰਕਾ ਚੌਂਕ ਦੇ ਨਾਲ ਆ ਦਾਣਾ ਮੰਡੀ, ਉਹ ਲੋਕੇਸ਼ਨ ਜਿਹੜੀ ਰੱਖੀ ਆ, ਅਸੀਂ ਲੋਕੇਸ਼ਨ ਵੀ ਸਾਰੇ ਗਰੁੱਪਾਂ ਨੂੰ ਪਾ ਦਾਂਗੇ। ਉਹ ਸਾਰੇ ਇਕੱਠੇ ਹੋਣ ਤਾਂ ਜੋ ਇੱਕ ਸਾਰ ਜਿਹੜਾ ਆਪਾਂ ਸਾਰੇ ਚੱਲ ਕੇ ਗੁਰੂ ਘਰ 'ਚ ਪਹੁੰਚ ਸਕੀਏ। ਸੋ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਆਪਾਂ ਸਾਰੇ ਇਕੱਠੇ ਹੋ ਕੇ ਉੱਥੇ ਪਹੁੰਚਣਾ ਆ। ਸੋ ਪ੍ਰਸ਼ਾਸਨ ਵੱਲੋਂ ਵੀ ਇੱਕ ਮੈਸੇਜ ਜ਼ਰੂਰ ਆਇਆ ਸੀ ਅੱਜ ਤੋਂ ਦੋ ਦਿਨ ਪਹਿਲਾਂ ਵੀ ਜਿਹੜਾ ਉਸ ਸਥਾਨ ਦੇ ਜਿੰਨੇ ਗੁਰੂ ਘਰ ਆ, ਮਾਰਕੀਟ ਜਿਹੜੀ ਫਰਨੀਚਰ ਮਾਰਕੀਟ ਆ, ਉਹਨੂੰ ਜਿਹੜਾ ਆ ਗਵਰਨਰ ਨੂੰ ਮਿਲ ਕੇ ਜਿਹੜਾ ਉਹ ਰੋਕ ਲਾ ਦਿੱਤੀ ਗਈ ਆ। ਇਹ ਸਾਰਾ ਕੁਝ ਜਿਹੜਾ ਆ ਸਾਡੇ ਸਮੁੱਚੇ ਸਮਾਜ ਦੇ ਹੌਸਲੇ ਕਰਕੇ, ਸਾਰੇ ਇਕੱਠ ਕਰਕੇ ਹੋਇਆ। ਪਰ ਫਿਰ ਵੀ ਆਪਾਂ ਜਿਹੜੀ ਮੀਟਿੰਗ ਆ ਆਪਣੀ ਜਿਹੜੀ ਰੱਖੀ ਆ, ਉਹਨੂੰ ਵੱਡੇ ਪੱਧਰ ਦੇ ਉੱਪਰ ਕਾਮਯਾਬ ਕਰਨਾ, ਤਾਂ ਜੋ ਜਿਹੜੇ ਉੱਥੇ ਦੇ ਚੰਡੀਗੜ੍ਹ ਦੇ ਗਵਰਨਰ ਸਾਹਿਬ ਆ, ਉਹਨੂੰ ਸਾਡੇ ਜਿੰਨੇ ਮਹਾਂਪੁਰਸ਼ ਸੰਤ ਸਮਾਜ ਆਉਣਗੇ, ਉਹਨਾਂ ਦੀ ਜਿਹੜੀ ਸਾਰਿਆਂ ਦੀ ਕਮੇਟੀ ਜਿਹੜੀ ਇੱਕ ਬਣਾਈ ਜਾਊਗੀ, ਤਾਂ ਜੋ ਮਹਾਂਪੁਰਸ਼ ਜਿਹੜੇ ਆ ਗਵਰਨਰ ਨੂੰ ਮਿਲ ਕੇ ਜਿਹੜਾ ਆ ਅਗਲਾ ਐਕਸ਼ਨ ਜਿਹੜਾ ਉਹ ਲਿਖ ਸਕਣ ਵੀ ਇਹ ਜਿਹੜੀ ਪਟੀਸ਼ਨ ਆ ਉਹ ਕਿਸ ਵਿਅਕਤੀ ਨੇ ਪਾਈ ਸੀ, ਉਸ ਵਿਅਕਤੀ ਨੂੰ ਵੀ ਜਿਹੜਾ ਆ ਸਮਾਜ ਦੇ ਸਾਹਮਣੇ ਨੰਗਾ ਕਰਾਂਗੇ। ਸੋ ਸਾਰਾ ਕੁਝ ਡੂੰਘਾਈ ਦੇ ਨਾਲ ਕੇਸ ਨੂੰ ਹੈਂਡਲ ਕਰਦੇ ਹੋਏ ਜਿਹੜਾ ਉਸ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰਾ ਕਰਕੇ ਜਿਹੜਾ ਅੱਗੇ ਜਿਹੜਾ ਪੰਜਾਬ ਬੰਦ ਦੀ ਕਾਲ ਜਾਂ ਚੰਡੀਗੜ੍ਹ ਬੰਦ ਦੀ ਕਾਲ, ਚਾਹੇ ਉੱਥੇ ਆਪਾਂ ਤੀਹ ਨੂੰ ਡੀਜੀਪੀ ਦਫ਼ਤਰ ਵੱਲ ਨੂੰ ਸ਼ੋਅ ਰੋਡ ਸ਼ੋਅ ਕਰਨਾ ਜਾਂ ਗਵਰਨਰ ਦੀ ਜਿਹੜੀ ਰਿਹਾਇਸ਼ ਵੱਲ ਨੂੰ ਰੋਡ ਸ਼ੋਅ ਕਰਨਾ, ਉਹ ਜਿਹੜਾ ਫੈਸਲਾ ਆ ਉਹ ਸਾਰਿਆਂ ਦੇ ਵਿੱਚ ਜਿਹੜਾ ਤੀਹ ਤਰੀਕ ਨੂੰ ਜਿਹੜਾ ਲਿਆ ਜਾਊਗਾ। ਸੋ ਮੈਂ ਫਿਰ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਰੇ ਸਾਥੀ ਜਿਹੜਾ ਉਹਦੇ ਸਮੇਂ ਸਿਰ ਪਹੁੰਚੀਏ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।